ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। Solanky family vlog channel ਦੇ ਵਿੱਚ ਤੁਹਾਡਾ ਸਵਾਗਤ ਹੈ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਗੁਰੂ ਮਹਾਰਾਜ ਦੀ ਬਖਸ਼ਿਸ਼ ਨਾਲ ਵਾਹਿਗੁਰੂ ਜੀ ਅਸੀਂ ਵੀ ਸਾਰੇ ਠੀਕ ਠਾਕ ਹਾਂ, ਚੜ੍ਹਦੀ ਕਲਾ ਵਿੱਚ ਹਾਂ। ਵਾਹਿਗੁਰੂ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਵੀਡੀਓ ਚੰਗੀ ਲੱਗੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਸ਼ੁਰੂ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ। ਤਾਂ ਵਾਹਿਗੁਰੂ ਜੀ, ਥੰਬਨੇਲ ਤੋਂ ਤੁਹਾਨੂੰ ਪਤਾ ਚੱਲ ਗਿਆ ਹੋਣਾ ਕਿ ਅੱਜ ਦੀ ਵੀਡੀਓ ਆਪਾਂ ਕਿਸ ਟੌਪਿਕ ਤੇ ਲੈ ਕੇ ਆਏ ਹਾਂ। ਅੱਜ ਦੀ ਵੀਡੀਓ ਵਾਹਿਗੁਰੂ ਜੀ ਆਪਾਂ ਲੈ ਕੇ ਆਏ ਹਾਂ, ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਹੈ ਕਿ ਅੱਜ ਇਕੱਤੀ ਦਸੰਬਰ ਦੋ ਹਜ਼ਾਰ ਪੱਚੀ ਦਾ ਲਾਸਟ ਡੇ ਹੈ, ਤਾਂ ਇੱਕ ਜਨਵਰੀ ਦੋ ਹਜ਼ਾਰ ਛੱਬੀ ਲਈ ਆਪਾਂ ਵੀਡੀਓ ਲੈ ਕੇ ਆਏ ਹਾਂ। ਨਵੇਂ ਸਾਲ ਲਈ ਆਪਾਂ ਵੀਡੀਓ ਲੈ ਕੇ ਆਏ ਹਾਂ ਕਿ ਨਵੇਂ ਸਾਲ ਦੇ ਵਿੱਚ ਆਪਾਂ ਕਿਸ ਤਰ੍ਹਾਂ ਵਾਹਿਗੁਰੂ ਜੀ ਅਰਦਾਸ ਕਰਨੀ ਪਰਮਾਤਮਾ ਅੱਗੇ, ਕਿਸ ਤਰ੍ਹਾਂ ਆਪਾਂ ਗੁਰਬਾਣੀ ਦੇ ਨਾਲ ਜੁੜਨਾ। ਤਾਂ ਵਾਹਿਗੁਰੂ ਜੀ, ਟੌਪਿਕ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਤੁਹਾਨੂੰ ਛੋਟੀ ਜਿਹੀ ਬੇਨਤੀ ਹੈ ਕਿ ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ, ਇਸ ਦੋ ਹਜ਼ਾਰ ਪੱਚੀ ਦੇ ਵਿੱਚ ਜੋ ਵੀ ਤੁਹਾਡੇ ਕੋਲ ਮੋਟੀਆਂ-ਮੋਟੀਆਂ, ਵੱਡੀਆਂ-ਵੱਡੀਆਂ ਕੁਛ ਇਸ ਤਰ੍ਹਾਂ ਦੀਆਂ ਆਪਣੇ ਕੋਲ ਗਲਤੀਆਂ ਹੋ ਜਾਂਦੀਆਂ ਨੇ, ਜੋ ਵਾਹਿਗੁਰੂ ਜੀ ਆਪਾਂ ਜਾਣੇ ਅਣਜਾਣੇ ਵਿੱਚ ਕਰ ਲੈਂਦੇ, ਪਰ ਆਪਾਂ ਨੂੰ ਉਸ ਚੀਜ਼ ਦਾ ਪਛਤਾਵਾ ਜ਼ਰੂਰ ਲੱਗਦਾ। ਜਦੋਂ ਵਾਹਿਗੁਰੂ ਜੀ ਆਪਾਂ ਗੁਰਬਾਣੀ ਨਾਲ ਜੁੜ ਜਾਂਦੇ ਹਾਂ ਨਾ, ਤੇ ਜਿਵੇਂ ਜਿਵੇਂ ਆਪਾਂ ਗੁਰਬਾਣੀ ਨੂੰ ਵਿਚਾਰਦੇ ਹਾਂ, ਉਸੇ ਤੋਂ ਉਸੇ ਤਰ੍ਹਾਂ ਆਪਣਾ ਜਿਹੜਾ ਮਨ ਹੈ ਉਹ ਸ਼ਾਂਤ ਹੁੰਦਾ ਜਾਂਦਾ। ਤੇ ਜਿਵੇਂ ਜਿਵੇਂ ਵਾਹਿਗੁਰੂ ਜੀ ਆਪਣਾ ਮਨ ਸ਼ਾਂਤ ਹੁੰਦਾ, ਇਕਾਂਤ ਵਿੱਚ ਰਹਿਣਾ ਪਸੰਦ ਕਰਦਾ, ਉਵੇਂ ਉਵੇਂ ਜਿਹੜੀਆਂ ਗਲਤੀਆਂ ਆਪਣੇ ਕੋਲ ਹੁੰਦੀਆਂ ਨੇ, ਜੇ ਆਪਾਂ ਕਿਸੇ ਨੂੰ ਬੁਰਾ ਭਲਾ ਕਿਹਾ ਜਾਂ ਕੁਛ ਵੀ ਗਲਤੀਆਂ, ਤਾਂ ਉਹ ਚੀਜ਼ ਦਾ ਵਾਹਿਗੁਰੂ ਜੀ ਆਪਾਂ ਨੂੰ ਅਹਿਸਾਸ ਹੋਣਾ ਸ਼ੁਰੂ ਹੋ ਜਾਂਦਾ। ਉਹ ਆਪਣੇ ਆਪ ਨੂੰ ਲੱਗਦਾ ਵੀ ਮੈਂ ਗਲਤ ਕੀਤਾ ਇਹ। ਤਾਂ ਵਾਹਿਗੁਰੂ ਜੀ ਸਭ ਤੋਂ ਪਹਿਲਾਂ ਤੁਸੀਂ ਅਰਦਾਸ ਕਰਨੀ ਹੈ, ਯਾਦ ਕਰਨਾ ਉਹਨਾਂ ਚੀਜ਼ਾਂ ਨੂੰ, ਉਹਨਾਂ ਉਹਨਾਂ ਗਲਤੀਆਂ ਨੂੰ ਯਾਦ ਕਰਨਾ ਜਿਹੜੀਆਂ ਦੋ ਹਜ਼ਾਰ ਪੱਚੀ ਦੇ ਵਿੱਚ ਤੁਹਾਡੇ ਕੋਲ ਹੋਈਆਂ ਨੇ। ਗੁਰੂ ਮਹਾਰਾਜ ਅੱਗੇ ਵਾਹਿਗੁਰੂ ਜੀ ਅਰਦਾਸ ਕਰਨੀ ਹੈ ਕਿ ਜਿਹੜੀਆਂ ਭੁੱਲਾਂ, ਜਿਹੜੀਆਂ ਗਲਤੀਆਂ ਜਾਣੇ ਅਣਜਾਣੇ ਚਾਹੇ ਸੱਚੇ ਪਾਤਸ਼ਾਹ ਵਾਹਿਗੁਰੂ ਗੁਰੂ ਮਹਾਰਾਜ ਜਿਹੜੀਆਂ ਗਲਤੀਆਂ ਸਾਡੇ ਕੋਲ ਹੋਈਆਂ ਨੇ ਉਹ ਬਖਸ਼ਾਉਣੀਆਂ ਨੇ। ਉਹ ਪਰਮਾਤਮਾ ਅੱਗੇ, ਉਹ ਪਰਮਾਤਮਾ ਅੱਗੇ ਅਰਦਾਸ ਕਰਨੀ ਕਿ ਪਰਮਾਤਮਾ ਕਿਰਪਾ ਕਰਨ, ਉਹ ਸਾਡੀਆਂ ਗਲਤੀਆਂ ਜਿਹੜੀਆਂ ਭੁੱਲਾਂ ਚੁੱਕਾਂ ਸਾਡੀਆਂ ਮਾਫ ਕਰ ਦੇਣ, ਠੀਕ ਹੈ। ਤੇ ਅਰਦਾਸ ਕਰਨੀ ਹੈ ਕਿ ਜਿਹੜਾ ਦੋ ਹਜ਼ਾਰ ਛੱਬੀ ਵਾਲਾ ਸਾਲ ਆ ਰਿਹਾ, ਗੁਰੂ ਮਹਾਰਾਜ ਭਲਾ ਕਰਨ, ਗੁਰੂ ਮਹਾਰਾਜ ਇਹੋ ਜਿਹੀਆਂ ਬਖਸ਼ਿਸ਼ਾਂ ਕਰਨ ਕਿ ਜਿਹੜੀਆਂ ਗਲਤੀਆਂ ਅਸੀਂ ਦੋ ਹਜ਼ਾਰ ਪੱਚੀ ਦੇ ਵਿੱਚ ਕੀਤੀਆਂ ਨੇ ਉਹ ਸਾਡੇ ਤੋਂ ਅਗਲੇ ਸਾਲ ਦੇ ਵਿੱਚ, ਇਸ ਜਿਹੜੇ ਨਵਾਂ ਸਾਲ ਆ ਰਿਹਾ ਇਹਦੇ ਵਿੱਚ ਨਾ ਹੋਣ। ਤਾਂ ਇਸ ਤਰ੍ਹਾਂ ਦੀ ਵਾਹਿਗੁਰੂ ਜੀ ਅਰਦਾਸ ਕਰਨੀ ਹੈ।
ਗਲਤੀਆਂ ਦਾ ਪਛਤਾਵਾ ਕਰਨਾ ਗੁਰੂ ਮਹਾਰਾਜ ਅੱਗੇ, ਤੇ ਜੋ ਕੁਛ ਗੁਰੂ ਮਹਾਰਾਜ ਨੇ ਦਿੱਤਾ ਵਾਹਿਗੁਰੂ ਜੀ, ਸਾਰਾ ਕੁਝ ਗੁਰੂ ਮਹਾਰਾਜ ਨੇ ਹੀ ਆਪਾਂ ਨੂੰ ਦਿੱਤਾ, ਉਸ ਚੀਜ਼ ਦਾ ਸ਼ੁਕਰਾਨਾ ਕਰਨਾ ਹੈ, ਠੀਕ ਹੈ। ਤਾਂ ਅਰਦਾਸ ਬੇਨਤੀ ਕਰਨ ਤੋਂ ਬਾਅਦ ਆਪਾਂ ਹੁਣ ਅਗਲੀ ਗੱਲ ਕਰਦੇ ਹਾਂ ਵਾਹਿਗੁਰੂ ਜੀ। ਜਿਵੇਂ ਕਿ ਨਵਾਂ ਸਾਲ ਬਾਰਾਂ ਵਜੇ ਤੋਂ ਬਾਅਦ, ਤੁਹਾਨੂੰ ਪਤਾ ਵੀ ਅੱਜ ਰਾਤ ਬਾਰਾਂ ਵਜੇ ਤੋਂ ਬਾਅਦ ਨਵਾਂ ਸਾਲ ਜਿਹੜਾ ਇੱਕ ਜਨਵਰੀ ਦੋ ਹਜ਼ਾਰ ਛੱਬੀ ਚੜ੍ਹ ਜਾਣਾ। ਹੁਣ ਕਈ ਸੰਗਤਾਂ ਵਾਹਿਗੁਰੂ ਜੀ ਇੱਥੇ ਕੀ ਕਰਦੀਆਂ ਨੇ ਕਿ ਰੰਗਲਾ ਪ੍ਰੋਗਰਾਮ ਦੇਖਦੀਆਂ ਨੇ ਨਵੇਂ ਸਾਲ ਦਾ, ਠੀਕ ਹੈ। ਤੇ ਜਦੋਂ ਤੱਕ ਵਾਹਿਗੁਰੂ ਜੀ ਆਪਾਂ ਨੂੰ ਨਹੀਂ ਸਮਝ ਇਹਨਾਂ ਚੀਜ਼ਾਂ ਦੀ ਹੁੰਦੀ ਹੈ, ਤਾਂ ਆਪਾਂ ਵੀ ਐਵੇਂ ਕੀਤਾ, ਮੈਂ ਵੀ ਕੁਛ ਸਮਾਂ ਪਹਿਲਾਂ ਐਵੇਂ ਹੀ ਕਰਦੀ ਹੁੰਦੀ ਸੀਗੀ। ਤਾਂ ਜਿਵੇਂ ਜਿਵੇਂ ਵਾਹਿਗੁਰੂ ਜੀ ਗੁਰੂ ਮਹਾਰਾਜ ਦੀ ਕਿਰਪਾ ਹੋਈ ਹੈ, ਗੁਰਬਾਣੀ ਦੀ ਸਮਝ ਆਈ ਹੈ, ਤਾਂ ਹਰ ਇੱਕ ਚੀਜ਼ ਨਾਲ ਆਪਾਂ ਆਪਾਂ ਨੂੰ ਗੁਰਬਾਣੀ ਨਾਲ ਜੋੜ ਕੇ ਚੱਲਣਾ ਚਾਹੀਦਾ। ਉਸੇ ਤਰ੍ਹਾਂ ਵਾਹਿਗੁਰੂ ਜੀ ਜਦੋਂ ਵੀ ਬਾਰਾਂ ਵਜੇ ਤੋਂ ਬਾਅਦ ਤੁਸੀਂ ਕੀ ਕਰਨਾ, ਜਦੋਂ ਨਵਾਂ ਸਾਲ ਚੜ੍ਹਦਾ, ਤੁਸੀਂ ਨਵੇਂ ਸਾਲ ਦੀ ਸ਼ੁਰੂਆਤ ਵਾਹਿਗੁਰੂ ਜੀ ਗੁਰੂ ਮਹਾਰਾਜ ਦੇ ਨਾਮ ਤੋਂ ਕਰਨੀ ਹੈ। ਵੈਸੇ ਤਾਂ ਗੁਰਬਾਣੀ ਦੇ ਵਿੱਚ ਜਾਂ ਗੁਰੂ ਮਹਾਰਾਜ ਦੀ ਨਜ਼ਰ ਦੇ ਵਿੱਚ ਕੋਈ ਜਿਹੜੀ ਤਰੀਕ, ਕੋਈ ਦਿਨ, ਵਾਰ ਕੁਛ ਨਹੀਂ ਹੁੰਦਾ, ਪਰ ਵਾਹਿਗੁਰੂ ਜੀ ਇੱਕ ਇਹ ਇੱਕ ਸੇਧ ਹੈ ਆਪਣੀ, ਆਪਾਂ ਨੂੰ ਸਹੀ ਤਰੀਕੇ ਨਾਲ ਚੱਲਣ ਦੀ ਅੱਗੇ, ਹੈ ਨਾ। ਤਾਂ ਜੇ ਗੁਰੂ ਮਹਾਰਾਜ ਦੀ ਗੁਰਬਾਣੀ ਦਾ ਜਾਂ ਗੁਰੂ ਮਹਾਰਾਜ ਨਾਲ ਜੁੜਨ ਲਈ ਕੋਈ ਆਪਾਂ ਨੂੰ ਨਵਾਂ ਸਾਲ ਨਹੀਂ ਚਾਹੀਦਾ ਗਾ। ਹਰ ਇੱਕ ਦਿਨ ਆਪਣੇ ਲਈ ਨਵਾਂ ਹੁੰਦਾ ਗਾ ਅਤੇ ਹਰ ਇੱਕ ਦਿਨ ਦੀ ਸ਼ੁਰੂਆਤ ਇਸ ਤਰ੍ਹਾਂ ਨਾਲ ਕਰਿਆ ਕਰੋ ਕਿ ਜੋ ਮੇਰੇ ਕੋਲ ਕੱਲ੍ਹ ਗਲਤੀਆਂ ਹੋਈਆਂ ਉਹ ਮੇਰੇ ਕੋਲ ਅੱਜ ਨਾ ਹੋਣ। ਅਤੇ ਫਿਰ ਵੀ ਆਪਾਂ ਨਵੇਂ ਸਾਲ ਦੀ ਕੋਈ ਕੁਛ ਗੱਲਾਂ ਕਰ ਲੈਂਦੇ ਹਾਂ। ਤਾਂ ਵਾਹਿਗੁਰੂ ਜੀ ਜੇਕਰ ਤੁਸੀਂ ਨਵੇਂ ਸਾਲ ਦੇ ਵਿੱਚ ਦੋ ਹਜ਼ਾਰ ਛੱਬੀ ਦੇ ਵਿੱਚ ਖੁਸ਼ੀਆਂ ਪ੍ਰਾਪਤ ਕਰਨਾ ਚਾਹੁੰਦੇ ਹੋ, ਤੁਸੀਂ ਚਾਹੁੰਦੇ ਹੋ ਕਿ ਗੁਰੂ ਮਹਾਰਾਜ ਤੁਹਾਡੇ ਤੇ ਬਖਸ਼ਿਸ਼ਾਂ ਕਰਨ, ਗੁਰੂ ਮਹਾਰਾਜ ਤੁਹਾਡੇ ਖਜ਼ਾਨੇ ਭਰੀ ਰੱਖਣ, ਗੁਰੂ ਮਹਾਰਾਜ ਤੁਹਾਨੂੰ ਗੁਰਬਾਣੀ ਦੇ ਨਾਲ ਜੋੜ ਕੇ ਰੱਖਣ, ਠੀਕ ਹੈ, ਤੁਹਾਡੇ ਨਾਲ ਕੁਛ ਕਿਸੇ ਤਰ੍ਹਾਂ ਦੀ ਵੀ ਕੁਛ ਮਿਸਹੈਪਨਿੰਗ ਨਾ ਹੋਵੇ, ਤਾਂ ਵਾਹਿਗੁਰੂ ਜੀ ਆਪਾਂ ਕੀ ਕਰਨਾ, ਗੁਰਬਾਣੀ ਦਾ ਆਸਰਾ ਲੈਣਾ। ਤਾਂ ਹੁਣ ਆਪਾਂ ਗੁਰਬਾਣੀ ਦਾ ਆਸਰਾ ਵਾਹਿਗੁਰੂ ਜੀ ਕਿਸ ਤਰ੍ਹਾਂ ਲੈਣਾ ਕਿ ਜਦੋਂ ਬਾਰਾਂ ਵਜੇ ਤੋਂ ਬਾਅਦ ਨਵਾਂ ਸਾਲ ਚੜ੍ਹਨਾ, ਤਾਂ ਬਾਰਾਂ ਵਜੇ ਤੋਂ ਬਾਅਦ ਤੁਸੀਂ ਕੀ ਕਰਨਾ ਗਾ, ਸਭ ਤੋਂ ਪਹਿਲਾਂ ਤੁਸੀਂ ਗੁਰੂ ਮਹਾਰਾਜ ਦਾ ਨਾਮ ਧਿਆ ਕੇ, ਠੀਕ ਹੈ, ਜੇਕਰ ਕੋਈ ਭੈਣ ਭਰਾ, ਜੇਕਰ ਕੋਈ ਸੰਗਤ ਬਾਰਾਂ ਵਜੇ ਉੱਠ ਕੇ ਇਸ਼ਨਾਨ ਕਰਕੇ ਗੁਰੂ ਮਹਾਰਾਜ ਦੀ ਹਾਜ਼ਰੀ ਦੇ ਵਿੱਚ, ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਬੈਠੇ, ਸਭ ਤੋਂ ਵਧੀਆ ਗੱਲ ਹੈ। ਜੇਕਰ ਕੋਈ ਸੰਗਤ ਨਹੀਂ ਇਸ਼ਨਾਨ ਪਾਣੀ ਕਰ ਸਕਦੀ ਗੀ, ਨਹੀਂ ਕੋਈ ਇਸ਼ਨਾਨ ਕਰ ਸਕਦਾ, ਤਾਂ ਵਾਹਿਗੁਰੂ ਜੀ ਤੁਸੀਂ ਕੀ ਕਰਨਾ, ਬਾਰਾਂ ਵਜੇ ਉੱਠ ਕੇ ਤੇ ਮੂੰਹ ਹੱਥ ਧੋ ਕੇ ਧੋ ਕੇ ਤੇ ਵਾਹਿਗੁਰੂ ਜੀ ਜਿਸ ਜਿਸ ਬੈੱਡ 'ਤੇ ਜਾਂ ਜਿਸ ਮੰਜੇ 'ਤੇ ਤੁਸੀਂ ਲੇਟੇ ਹੋਏ ਸੀਗੇ, ਤੁਸੀਂ ਉੱਥੇ ਆਰਾਮ ਨਾਲ ਬੈਠ ਜਾਣਾ, ਚੌਂਕੜਾ ਲਾ ਕੇ ਉੱਥੇ ਬੈਠ ਜਾਣਾ, ਠੀਕ ਹੈ। ਤੇ ਜੇਕਰ ਤੁਸੀਂ ਭੁੰਜੇ ਚੌਂਕੜਾ ਲਾ ਲਓ ਤਾਂ ਸਭ ਤੋਂ ਵਧੀਆ ਗੱਲ ਹੈ, ਹੈ ਨਾ, ਕਿਉਂਕਿ ਜਦੋਂ ਆਪਾਂ ਵਾਹਿਗੁਰੂ ਜੀ ਭੁੰਜੇ ਚੌਂਕੜਾ ਲਾਉਂਦੇ ਆ ਨਾ, ਤਾਂ ਉਹ ਜਿੰਨੀਆਂ ਸੰਗਤਾਂ ਧਰਤੀ 'ਤੇ ਬੈਠ ਕੇ ਜਾਪ ਕਰ ਰਹੀਆਂ ਹੁੰਦੀਆਂ ਨਾ, ਉਹਨਾਂ ਦੇ ਵਿੱਚ ਮਤਲਬ ਉਹ ਇੱਕ ਸੰਗਤ ਬਣ ਜਾਂਦੀ ਹੈ, ਮਤਲਬ ਉਹ ਇੱਕ ਸਭਾ ਬਣ ਜਾਂਦੀ ਹੈ ਗੁਰੂ ਮਹਾਰਾਜ ਦੀ, ਠੀਕ ਹੈ। ਉਹਦੇ ਵਿੱਚ ਵਾਹਿਗੁਰੂ ਜੀ ਆਪਣੀ ਹਾਜ਼ਰੀ ਲੱਗ ਜਾਂਦੀ ਹੈ, ਠੀਕ ਹੈ। ਤੇ ਪਰ ਫਿਰ ਵੀ ਕੋਈ ਗੱਲ ਨਹੀਂ, ਜੇਕਰ ਤੁਸੀਂ ਮੰਜੇ 'ਤੇ ਜਾਂ ਕਿਤੇ ਬੈੱਡ 'ਤੇ ਪਏ ਹੋ ਤਾਂ ਤੁਸੀਂ ਉੱਥੇ ਵੀ ਚੌਂਕੜਾ ਲਾ ਸਕਦੇ ਹੋ, ਠੀਕ ਹੈ। ਉਹ ਤਾਂ ਵਾਹਿਗੁਰੂ ਜੀ ਜਿੰਨੀ ਜਿੰਨੀ ਆਪਣੀ ਕ ਕਮਾਈ ਹੈ, ਹੈ ਨਾ, ਉਸ ਹਿਸਾਬ ਨਾਲ ਆਪਾਂ ਨੂੰ ਫਲ ਮਿਲਣਾ। ਜਿਹੜੇ ਭੈਣ ਭਰਾ ਨੇ ਇਸ਼ਨਾਨ ਕਰਕੇ ਜਪ ਕਰਨਾ, ਉਹਨੂੰ ਵਾਹਿਗੁਰੂ ਜੀ ਉਸ ਤਰ੍ਹਾਂ ਦਾ ਫਲ ਮਿਲ ਜਾਣਾ, ਜਿਹਨੇ ਬੈੱਡ 'ਤੇ ਬਹਿ ਕੇ ਕਰਨਾ ਉਹਨੂੰ ਉਸ ਤਰ੍ਹਾਂ ਦਾ ਫਲ ਮਿਲ ਜਾਣਾ, ਜਿਹਨੇ ਵਾਹਿਗੁਰੂ ਜੀ ਭੁੰਜੇ ਬੈਠ ਕੇ, ਧਰਤੀ 'ਤੇ ਬੈਠ ਕੇ ਆਸਣ ਲਾ ਕੇ, ਜਿਹਨੇ ਬਾਰਾਂ ਵਜੇ ਤੋਂ ਲੈ ਕੇ ਅਗਲਾ ਦਿਨ ਸੂਰਜ ਚੜ੍ਹਨ ਤੱਕ ਜਾਪ ਕਰਨਾ, ਮਤਲਬ ਜਿਵੇਂ ਦੀ ਆਪਣੀ ਕਮਾਈ ਹੈ, ਜਿਵੇਂ ਦੀ ਵਾਹਿਗੁਰੂ ਜੀ ਆਪਣੀ ਸਾਧਨਾ ਹੈ, ਉਸੇ ਤਰ੍ਹਾਂ ਦਾ ਹੀ ਫਲ ਆਪਾਂ ਨੂੰ ਮਿਲਣਾ। ਹੁਣ ਵਾਹਿਗੁਰੂ ਜੀ ਕਰਨਾ ਕੀ ਆ? ਜਿਹੜਾ ਸਿੱਖ ਧਰਮ ਦੇ ਵਿੱਚ ਬਹੁਤ ਤਾਕਤਵਰ ਮੰਤਰ ਹੈ ਨਾ, ਮੂਲ ਮੰਤਰ, ਉਸ ਦਾ ਜਾਪ ਕਰਨਾ ਤੁਸੀਂ, ਠੀਕ ਹੈ। ਗੁਰਬਾਣੀ ਦਾ ਅੰਸ਼ ਹੈ ਮੂਲ ਮੰਤਰ, ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਅੰਸ਼ ਹੈ, ਠੀਕ ਹੈ। ਮੂਲ ਮੰਤਰ ਦਾ ਵਾਹਿਗੁਰੂ ਜੀ ਤੁਸੀਂ ਜਾਪ ਕਰਦੇ ਹੋ ਨਾ, ਤਾਂ ਗੁਰੂ ਮਹਾਰਾਜ ਤੁਹਾਡੀਆਂ ਬ ਜ਼ਰੂਰ ਸੁਣਦੇ ਆ, ਕਰਾਮਾਤਾਂ ਬਖਸ਼ਿਸ਼ਾਂ ਤੁਹਾਡੇ 'ਤੇ ਜ਼ਰੂਰ ਕਰਦੇ ਆ ਤੇ ਗੁਰੂ ਮਹਾਰਾਜ ਬਹੁਤ ਪਿਆਰ ਕਰਦੇ ਤੁਹਾਨੂੰ ਜੇਕਰ ਤੁਸੀਂ ਮੂਲ ਮੰਤਰ ਦਾ ਜਾਪ ਕਰਦੇ ਹੋ। ਤਾਂ ਵਾਹਿਗੁਰੂ ਜੀ ਚੌਂਕੜਾ ਲਾ ਕੇ ਤੁਸੀਂ ਘੱਟੋ ਘੱਟ ਗਿਆਰਾਂ ਪਾਠ ਮੂਲ ਮੰਤਰ ਦੇ ਜ਼ਰੂਰ ਕਰਨੇ। ਵੱਧ ਤੋਂ ਵੱਧ ਵਾਹਿਗੁਰੂ ਜੀ ਤੁਸੀਂ ਜਿੰਨੇ ਮਰਜ਼ੀ ਕਰ ਸਕਦੇ ਹੋ, ਘੱਟ ਤੋਂ ਘੱਟ ਤੁਸੀਂ ਗਿਆਰਾਂ ਪਾਠ ਜ਼ਰੂਰ ਮੂਲ ਮੰਤਰ ਦੇ ਕਰਨੇ ਹੈ। ਵਾਹਿਗੁਰੂ ਦਾ ਧਿਆਨ ਤਾਂ ਆਉਣਾ ਗਾ, ਗੁਰੂ ਮਹਾਰਾਜ ਅੱਗੇ ਅਰਦਾਸ ਕਰਨੀ ਹੈ ਕਿ ਹੇ ਵਾਹਿਗੁਰੂ ਸੱਚੇ ਪਾਤਸ਼ਾਹ ਗੁਰੂ ਮਹਾਰਾਜ, ਦੋ ਹਜ਼ਾਰ ਛੱਬੀ ਸਾਲ ਚੜ੍ਹ ਗਿਆ ਤੇ ਇਸ ਸਾਲ ਦੇ ਵਿੱਚ ਇਹੋ ਜਿਹੀਆਂ ਬਖਸ਼ਿਸ਼ਾਂ ਕਰੀਂ ਕਿ ਆਪਦੇ ਚਰਨਾਂ ਨਾਲ ਜੋੜ ਕੇ ਰੱਖੀਂ, ਪਰਿਵਾਰ ਨੂੰ ਸਾਰਿਆਂ ਨੂੰ ਨੂੰ ਸਿੱਖ ਧਰਮ ਗੁਰਬਾਣੀ ਨਾਲ ਜੋੜ ਕੇ ਰੱਖੀਂ। ਇਸ ਤਰ੍ਹਾਂ ਦੀ ਵਾਹਿਗੁਰੂ ਜੀ ਤੁਸੀਂ ਅਰਦਾਸ ਕਰਨੀ ਤੇ ਸਰਬੱਤ ਦਾ ਭਲਾ ਜ਼ਰੂਰ ਮੰਗਣਾ, ਠੀਕ ਹੈ। ਸਾਰਿਆਂ ਦਾ ਭਲਾ ਜ਼ਰੂਰ ਮੰਗਣਾ। ਵਾਹਿਗੁਰੂ ਜੀ ਭੁੱਲਾਂ ਬਖਸ਼ਾਉਣੀਆਂ ਨੇ, ਗੁਰੂ ਮਹਾਰਾਜ ਦਾ ਸ਼ੁਕਰਾਨਾ ਕਰਨਾ ਗਾ, ਠੀਕ ਹੈ। ਤੇ ਇੱਕ ਇੱਕ ਹੋਰ ਤੁਸੀਂ ਅਰਦਾਸ ਕਰਨੀ ਗੁਰੂ ਮਹਾਰਾਜ ਅੱਗੇ ਕਿ ਸੱਚੇ ਪਾਤਸ਼ਾਹ ਵਾਹਿਗੁਰੂ ਸਾਡੀ ਝੋਲੀ ਦੇ ਵਿੱਚ ਗੁਰਬਾਣੀ ਦੀ ਦਾਤ, ਅੰਮ੍ਰਿਤ ਦੀ ਦਾਤ ਜ਼ਰੂਰ ਪਾਓ। ਸਾਡੀ ਝੋਲੀ ਦੇ ਵਿੱਚ ਅੰਮ੍ਰਿਤ ਦੀ ਦਾਤ ਜ਼ਰੂਰ ਪਾਓ, ਗੁਰਬਾਣੀ ਦੀ ਦਾਤ ਜ਼ਰੂਰ ਪਾਓ। ਹੁਣ ਵਾਹਿਗੁਰੂ ਜੀ ਕਈ ਇਹੋ ਜਿਹੀਆਂ ਸੰਗਤਾਂ ਹੋਣਗੀਆਂ ਜਿਹੜੇ ਜਿਹੜੀ ਇਹ ਵੀਡੀਓ ਦੇਖ ਰਹੀਆਂ ਹੋਣਗੀਆਂ, ਸਿੱਖ ਧਰਮ ਨਾਲ ਜਿਹੜੀ ਬਿਲੋਂਗ ਨਹੀਂ ਕਰਦੀਆਂ। ਵਾਹਿਗੁਰੂ ਜੀ ਠੀਕ ਹੈ, ਹਰ ਇੱਕ ਧਰਮ ਦਾ ਆਪਾਂ ਨੂੰ ਸਤਿਕਾਰ ਕਰਨਾ ਬਣਦਾ, ਹਰ ਇੱਕ ਧਰਮ ਦਾ ਸਤਿਕਾਰ ਆਪਾਂ ਨੂੰ ਕਰਨਾ ਚਾਹੀਦਾ ਹੈਗਾ। ਵਾਹਿਗੁਰੂ ਜੀ, ਆਪਾਂ ਗੁਰਬਾਣੀ ਨਾਲ, ਗੁਰੂ ਮਹਾਰਾਜ ਨਾਲ ਜੁੜਨਾ, ਅਕਾਲ ਪੁਰਖ ਨਾਲ ਜੁੜਨਾ, ਉਸ ਨਾਲ ਉੱਥੇ ਤੁਸੀਂ ਪਾਹੇ ਚਾਹੇ ਵਾਹਿਗੁਰੂ ਕਹੋ, ਤੁਸੀਂ ਮੂਲ ਮੰਤਰ ਦਾ ਜਾਪ ਕਰੋ, ਕਹੋ ਅੱਲਾ ਕਹੋ, ਰਾਮ ਕਹੋ, ਠੀਕ ਹੈ। ਅੱਲਾ ਨਾਮ ਵੀ ਉਸ ਅਕਾਲ ਪੁਰਖ ਦਾ, ਰਾਮ ਨਾਮ ਵੀ ਉਸ ਅਕਾਲ ਪੁਰਖ ਦਾ। ਮਤਲਬ ਕਹਿਣ ਦਾ, ਤੁਸੀਂ ਕਿਸੇ ਵੀ ਧਰਮ ਨੂੰ ਬਿਲੋਂਗ ਕਰਦੇ ਹੋ, ਤੁਸੀਂ ਸੁਬਾਹ ਜਦੋਂ ਬਾਰਾਂ ਵਜੇ, ਉਸ ਤੋਂ ਬਾਅਦ ਜਦੋਂ ਬਾਰਾਂ ਵਜੇ ਤੋਂ ਬਾਅਦ ਇੱਕ ਜਨਵਰੀ ਦੋ ਹਜ਼ਾਰ ਛੱਬੀ ਚੜ੍ਹੂਗਾ, ਤਾਂ ਵਾਹਿਗੁਰੂ ਜੀ ਤੁਸੀਂ ਅਕਾਲ ਪੁਰਖ ਦਾ ਨਾਮ ਲੈਣਾ, ਉਹਦੀ ਸੁਰਤ ਦੇ ਵਿੱਚ ਜੁੜਨਾ ਤੁਸੀਂ, ਠੀਕ ਹੈ। ਉਹਦੇ ਅੱਗੇ ਅਰਦਾਸਾਂ ਅਰਜ਼ੋਈਆਂ ਵਾਹਿਗੁਰੂ ਜੀ ਕਰਨੀਆਂ ਗੁਰੂ ਮਹਾਰਾਜ ਅੱਗੇ ਕਿ ਸਾਨੂੰ ਗੁਰਬਾਣੀ ਦੇ ਨਾਲ, ਆਪਣੇ ਨਾਮ ਦੇ ਨਾਲ ਵੱਧ ਤੋਂ ਵੱਧ ਜੋੜ ਕੇ ਰੱਖੋ। ਇਹੋ ਜਿਹੀਆਂ ਕਰਾਮਾਤਾਂ, ਇਹੋ ਜਿਹੀਆਂ ਸੱਚੇ ਪਾਤਸ਼ਾਹ ਗੁਰੂ ਮਹਾਰਾਜ, ਇਹੋ ਜਿਹੀਆਂ ਜਿਹੜੇ ਮਹਾਂਪੁਰਖ ਗੁਰਮੁਖ, ਉਹਨਾਂ ਦੀ ਸੰਗਤ ਕਰਵਾਉਣਾ ਸੱਚੇ ਪਾਤਸ਼ਾਹ, ਜਿਹੜੇ ਤੁਹਾਡੇ ਦਰਸ਼ਨ ਕਰ ਚੁੱਕੇ ਹੈ, ਜਿਹੜੇ ਤੁਹਾਡੇ ਨਾਲ ਜੁੜ ਚੁੱਕੇ ਹੈ, ਇਹੋ ਜਿਹੀ ਰੂਹ ਨੂੰ ਮਿਲਾਉਣਾ ਕਿਸੇ ਨੂੰ। ਕਿਉਂਕਿ ਵਾਹਿਗੁਰੂ ਜੀ ਜਦੋਂ ਆਪਾਂ ਕਿਸੇ ਰੱਬੀ ਰੂਹ ਨੂੰ, ਇਹੋ ਜਿਹੀ ਗੁਰਮੁਖ ਪਿਆਰੇ ਨੂੰ ਕਿਸੇ ਨੂੰ ਮਿਲ ਜਾਂਦੇ ਆ ਨਾ ਵਾਹਿਗੁਰੂ ਜੀ, ਆਪਣਾ ਜੀਵਨ ਬਦਲ ਸਕਦਾ ਹੈਗਾ। ਉਹਨਾਂ ਦੀ ਸੰਗਤ ਕਰਨ ਨਾਲ ਗੁਰੂ ਮਹਾਰਾਜ ਦੀ ਬਖਸ਼ਿਸ਼ ਆਪਣੇ 'ਤੇ ਹੋ ਜਾਂਦੀ ਅਤੇ ਆਪਣਾ ਪੂਰਾ ਦਾ ਪੂਰਾ ਜੀਵਨ ਬਦਲ ਸਕਦਾ ਹੈਗਾ ਇਹ, ਹੈ ਨਾ। ਅਤੇ ਇਸ ਤਰ੍ਹਾਂ ਵਾਹਿਗੁਰੂ ਜੀ ਤੁਸੀਂ ਗੁਰੂ ਮਹਾਰਾ ਮਹਾਰਾਜ ਅੱਗੇ ਅਰਦਾਸ ਕਰਨੀ ਹੈ ਇਸ ਤਰ੍ਹਾਂ, ਅਤੇ ਇਸ ਇਸ ਤਰ੍ਹਾਂ ਤੁਸੀਂ ਗੁਰਬਾਣੀ ਨਾਲ ਜੁੜੋਗੇ ਤਾਂ ਗੁਰੂ ਮਹਾਰਾਜ ਬਖਸ਼ਿਸ਼ਾਂ ਕਰਨਗੇ ਜ਼ਰੂਰ। ਇੱਕ ਹੋਰ ਗੱਲ ਹੈ ਵਾਹਿਗੁਰੂ ਜੀ, ਵੱਧ ਤੋਂ ਵੱਧ ਕੋਸ਼ਿਸ਼ ਕਰਨੀ ਹੈ, ਵੱਧ ਤੋਂ ਵੱਧ ਪਰਮਾਤਮਾ ਅੱਗੇ ਅਰਦਾਸ ਕਰਨੀ। ਇਹ ਗੱਲ ਤਾਂ ਮੈਂ ਤੁਹਾਨੂੰ ਪਹਿਲਾਂ ਕਹਿ ਚੁੱਕੀ ਹਾਂ ਗੁਰਬਾਣੀ ਨਾਲ ਜੁੜਨ ਦੀ। ਅਤੇ ਵਾਹਿਗੁਰੂ ਸੱਚੇ ਪਾਤਸ਼ਾਹ ਵੀ ਸਾਨੂੰ ਗੁਰਬਾਣੀ ਨਾਲ ਜੋੜੋ ਅਤੇ ਪ੍ਰਣ ਕਰਨਾ ਵਾਹਿਗੁਰੂ, ਹਰ ਇੱਕ ਸਿੱਖ, ਜਿਹੜਾ ਵੀ ਕੋਈ ਸਿੱਖ ਹੈ ਗੁਰੂ ਮਹਾਰਾਜ ਨਾਲ ਜੁੜਿਆ ਹੋਇਆ, ਜਿਹੜਾ ਵੀ ਕੋਈ ਸਿੱਖ ਹੈ, ਕਿਸੇ ਨੇ ਵਾਹਿਗੁਰੂ ਜੀ ਅੰਮ੍ਰਿਤ ਛਕਿਆ ਜਾਂ ਨਹੀਂ ਛਕਿਆ ਗਾ, ਜਿਹੜਾ ਕਹਿੰਦਾ ਕਿ ਮੈਂ ਗੁਰੂ ਗੋਬਿੰਦ ਸਿੰਘ ਜੀ ਦਾ ਬੱਚਾ, ਮੈਂ ਮਾਤਾ ਸਾਹਿਬ ਕੌਰ ਦਾ ਬੱਚਾ, ਹੈ ਨਾ, ਅਤੇ ਸਿੱਖ ਉਹ ਕਹਿੰਦਾ ਕਿ ਮੈਂ ਪੰਜਾਬ ਦੀ ਧਰਤੀ 'ਤੇ ਜਨਮ ਲਿਆ, ਮੈਂ ਸਿੱਖ ਧਰਮ ਤੋਂ ਬਿਲੋਂਗ ਕਰਦਾ। ਵਾਹਿਗੁਰੂ ਜੀ ਤੁਸੀਂ ਆਪਣੇ ਆਪ ਨਾਲ ਪ੍ਰਣ ਕਰਨਾ ਕਿ ਰੋਜ਼ ਇੱਕ ਜਪਜੀ ਸਾਹਿਬ ਦਾ ਪਾਠ ਸ਼ੁਰੂ ਕਰੋ ਰੋਜ਼, ਠੀਕ ਹੈ। ਇੱਕ ਜਪਜੀ ਸਾਹਿਬ ਦਾ ਪਾਠ ਵਾਹਿਗੁਰੂ ਜੀ ਤੁਹਾਡੀ ਜ਼ਿੰਦਗੀ ਬਦਲ ਸਕਦਾ ਗਾ, ਤੁਹਾਡੇ ਤੁਹਾਡੇ ਸਵਾਸ ਬਦਲ ਸਕਦਾ, ਤੁਹਾਡੇ ਕਰਮ ਬਦਲ ਸਕਦਾ ਗਾ। ਤਾਂ ਕੋਸ਼ਿਸ਼ ਕਰੋ ਕਿ ਨਵੇਂ ਸਾਲ ਨੂੰ ਇਸ ਤਰ੍ਹਾਂ ਆਪਾਂ ਮਨਾਈਏ, ਗੁਰੂ ਮਹਾਰਾਜ ਨਾਲ ਜੁੜ ਕੇ, ਗੁਰੂ ਮਹਾਰਾਜ ਨਾਲ ਮਨਾਈਏ, ਗੁਰੂ ਮਹਾਰਾਜ ਦੀ ਬਾਣੀ ਨਾਲ ਜੁੜੀਏ, ਠੀਕ ਹੈ। ਅਤੇ ਅਗਲੀ ਗੱਲ ਹੈ ਵਾਹਿਗੁਰੂ ਜੀ, ਜਿਸ ਤਰ੍ਹਾਂ ਤੁਹਾਨੂੰ ਪਤਾ ਕਿ ਇਕੱਤੀ ਦਸੰਬਰ ਅੱਜ ਦੋ ਹਜ਼ਾਰ ਪੱਚੀ ਜਾ ਰਿਹਾ ਹੈ ਨਾ, ਹੋਰ ਵੀ ਬਹੁਤ ਆਪਣੇ ਕੋਲ ਗਲਤੀਆਂ ਹੁੰਦੀਆਂ ਹੋਣਗੀਆਂ, ਉਹਨਾਂ ਗਲਤੀਆਂ ਨੂੰ ਬਖਸ਼ਾਓ। ਆਪਣੇ ਆਪ ਦੇ ਵਿੱਚ ਕਿਸੇ ਨੂੰ ਦੱਸਣ ਦੀ ਜ਼ਰੂਰਤ ਨਹੀਂ ਹੈ। ਜੇਕਰ ਤੁਹਾਡੇ ਕੋਲ ਕੋਈ ਗਲਤੀ ਹੋਈ, ਆਪਣੇ ਆਪ ਦੇ ਵਿੱਚ ਉਹਨੂੰ ਵਿਚਾਰੋ ਅਤੇ ਇੱਕ ਪ੍ਰਣ ਕਰੋ ਆਪਣੇ ਨਾਲ ਆਪ ਨਾਲ ਕਿ ਅੱਗੇ ਦੋ ਹਜ਼ਾਰ ਜਿਹੜਾ ਛੱਬੀ ਸਾਲ ਆ ਰਿਹਾ, ਉਹਦੇ ਵਿੱਚ ਮੈਂ ਇਸ ਤਰ੍ਹਾਂ ਦੀਆਂ ਗਲਤੀਆਂ ਨਹੀਂ ਕਰੂੰਗਾ। ਜਾਂ ਵਾਹਿਗੁਰੂ ਜੀ, ਕਈ ਵਾਰੀ ਇਸ ਤਰ੍ਹਾਂ ਹੁੰਦਾ ਕਿ ਆਪਾਂ ਵੀ ਕਿਸੇ ਨਾਲ ਬੜਾ ਆਪਾਂ ਨੂੰ ਕਿਸੇ ਰਿਸ਼ਤੇਦਾਰ ਨਾਲ ਜਾਂ ਕਿਸੇ ਭੈਣ ਭਰਾ ਨਾਲ, ਕਿਸੇ ਵੀ ਕੋਈ ਹੋਰ ਆਂਢ ਗੁਆਂਢ ਵੀ ਆਪਾਂ ਨੂੰ ਕੋਈ ਗੁੱਸਾ ਹੁੰਦਾ, ਤਾਂ ਵਾਹਿਗੁਰੂ ਜੀ ਗੁਰਬਾਣੀ ਨਾਲ ਜੁੜੋਗੇ ਨਾ ਤੁਸੀਂ, ਹੌਲੀ ਹੌਲੀ ਤੁਹਾਡਾ ਮਨ ਸ਼ਾਂਤ ਹੁੰਦਾ ਜਾਊਗਾ ਅਤੇ ਉਹ ਚੀਜ਼ ਨੂੰ ਤੁਸੀਂ ਸਮਝੋ ਕਿ ਦੋ ਹਜ਼ਾਰ ਛੱਬੀ ਮੈਂ ਇਸ ਤਰ੍ਹਾਂ ਦਾ ਸਾਲ ਬਿਤਾਉਣਾ ਕਿ ਜਿਹਦੇ ਵਿੱਚ ਆਪਣਾ ਪਰਾਇਆ ਕੁਛ ਨਹੀਂ, ਸਭ ਨਾਲ ਮਿਲ ਜੁਲ ਕੇ ਰਹਿਣਾ ਗਾ। ਅਤੇ ਜੇਕਰ ਕਿਸੇ ਨਾਲ ਇਸ ਤਰ੍ਹਾਂ ਰੋਸਾ ਗਿੱਲਾ, ਤਾਂ ਵਾਹਿਗੁਰੂ ਜੀ ਉਹਨੂੰ ਜਾ ਕੇ ਦੋ ਹਜ਼ਾਰ ਛੱਬੀ ਦੇ ਵਿੱਚ ਬੁਲਾ ਲਓ, ਕੋਈ ਗੱਲ ਨਹੀਂ, ਕੁਛ ਨਹੀਂ ਫਰਕ ਪੈਂਦਾ ਗਾ ਇੱਥੇ, ਠੀਕ ਹੈ। ਕੋਈ ਇਹ ਆਪਣੀਆਂ ਕ ਕਈਆਂ ਨੂੰ ਇੱਦਾਂ ਵੀ ਲੱਗਦਾ ਹੋਊਗਾ ਕਿ ਮੈਂ ਉਹਨੂੰ ਬੁਲਾਊਂਗਾ, ਮੇਰਾ ਉਹਦੇ ਵਿੱਚ ਮੈਨੂੰ ਨਿਵਣ ਹੈ। ਵਾਹਿਗੁਰੂ ਜੀ, ਇਹ ਇੱਕ ਦੁਨਿਆਵੀ ਗੱਲਾਂ, ਕੁਛ ਨਹੀਂ ਫਰਕ ਪੈਂਦਾ ਗਾ। ਜਦੋਂ ਤੁਸੀਂ ਆਪਣੇ ਆਪ ਆਤਮਾ ਨੂੰ ਸਮਝਣ ਲੱਗ ਜਾਓਗੇ ਨਾ, ਗੁਰਬਾਣੀ ਨਾਲ ਜੁੜ ਜਾਓਗੇ, ਤਾਂ ਇਹਨਾਂ ਚੀਜ਼ਾਂ ਦਾ ਕੋਈ ਫਰਕ ਨਹੀਂ ਪੈਂਦਾ ਗਾ। ਨਾ ਤੁਹਾਨੂੰ ਕੁਛ ਫੈਸ਼ਨ ਦਾ ਫਰਕ ਪੈਣਾ ਗਾ ਵੀ ਕੱਪੜੇ ਲੀੜੇ ਦਾ ਫੈਸ਼ਨ ਮੈਂ ਕਰਾਂ, ਇਸੇ ਤਰ੍ਹਾਂ ਦਾ ਵਾਹਿਗੁਰੂ ਜੀ ਕੋਈ ਫੈਸ਼ਨ ਕੋਈ ਫਰਕ ਨਹੀਂ ਤੁਹਾਨੂੰ ਪੈਣਾ ਗਾ, ਠੀਕ ਹੈ। ਅਤੇ ਤਾਂ ਇਸ ਤਰ੍ਹਾਂ ਵਾਹਿਗੁਰੂ ਜੀ ਤੁਸੀਂ ਆਪਣਾ ਜਿਹੜਾ ਨਵਾਂ ਦੋ ਹਜ਼ਾਰ ਛੱਬੀ ਵਾਲਾ ਸਾਲ ਆ ਰਿਹਾ, ਉਹਨੂੰ ਪੋਜ਼ੀਟਿਵ ਤਰੀਕੇ ਨਾਲ ਸ਼ੁਰੂ ਕਰੋ, ਉਹਨੂੰ ਗੁਰਬਾਣੀ ਨਾਲ ਜੋੜ ਕੇ ਸ਼ੁਰੂ ਕਰੋ। ਉਹਨੂੰ ਪੋਜ਼ੀਟਿਵ, ਜਿਹੜੀ ਨੈਗੇਟਿਵਿਟੀ ਹੈ ਉਹਨੂੰ ਦੋ ਹਜ਼ਾਰ ਪੱਚੀ ਦੇ ਵਿੱਚ ਹੀ ਛੱਡ ਦਿਓ, ਠੀਕ ਹੈ। ਆਪਣੇ ਅੱਗੇ ਪੋਜ਼ੀਟਿਵ ਤਰੀਕੇ ਨਾਲ ਦੋ ਹਜ਼ਾਰ ਛੱਬੀ ਜਿਹੜਾ ਸਾਲ ਸ਼ੁਰੂ ਕਰੋ। ਹੁਣ ਵਾਹਿਗੁਰੂ ਜੀ ਕਈ ਇਹੋ ਜਿਹੇ ਹੋਣਗੀਆਂ ਤੁਹਾਡੀਆਂ ਅਰਦਾਸਾਂ ਹੋਣਗੀਆਂ ਵਾਹਿਗੁਰੂ ਜੀ, ਤੁਹਾਡੀਆਂ ਕਈ ਇਸ ਤਰ੍ਹਾਂ ਦੀਆਂ ਮਨ ਵਿੱਚ ਖਵਾਹਿਸ਼ਾਂ ਹੋਣਗੀਆਂ, ਜੋ ਕਈ ਸੰਗਤਾਂ ਕਹਿੰਦੀਆਂ ਹੋਣਗੀਆਂ ਮੈਂ ਸਵੇਰੇ ਸ਼ਾਮ ਪਾਠ ਵੀ ਕਰਦੀ ਹਾਂ, ਮੈਂ ਗੁਰੂ ਘਰ ਵੀ ਜਾਂਦੀ ਹਾਂ, ਪਰ ਮੇਰੀਆਂ ਅਰਦਾਸਾਂ ਪੂਰੀਆਂ ਨਹੀਂ ਹੋਈਆਂ। ਵਾਹਿਗੁਰੂ ਜੀ ਉਹ ਵੀ ਤੁਸੀਂ ਇੱਕ ਪਰਮਾਤਮਾ ਦਾ ਹੁਕਮ ਚੱਲ ਕੇ ਉਹਦੀ ਰਜ਼ਾ ਵਿੱਚ ਰਹਿਣਾ ਸ਼ੁਰੂ ਕਰੋ। ਪ੍ਰਣ ਕਰੋ ਕਿ ਦੋ ਹਜ਼ਾਰ ਛੱਬੀ ਦੇ ਵਿੱਚ ਉਹਦੀ ਰਜ਼ਾ ਵਿੱਚ ਰਹਿਣਾ ਸ਼ੁਰੂ ਕਰ ਦੋਗੇ। ਕਿਤੇ ਨਾ ਕਿਤੇ ਜੇ ਆਪਾਂ ਸਮਝੀਏ ਗੁਰੂ ਮਹਾਰਾਜ ਸਾਰਾ ਕੁਝ ਸਹੀ ਕਰਦੇ ਆ, ਵਾਹਿਗੁਰੂ ਜੀ ਗੁਰੂ ਮਹਾਰਾਜ ਕਦੇ ਕਿਸੇ ਦਾ ਗਲਤ ਨਹੀਂ ਕਰਦੇ, ਤਾਂ ਉਹ ਕਿ ਉਹ ਚੀਜ਼ ਦਾ ਕਿਤੇ ਨਾ ਕਿਤੇ ਆਪਾਂ ਨੂੰ ਨੁਕਸਾਨ ਹੋਊਗਾ, ਤਾਂ ਕਰਕੇ ਉਹ ਜਿਹੜਾ ਤੁਹਾਡੀ ਅਰਦਾਸ ਹੈ ਪੂਰੀ ਨਹੀਂ ਹੋ ਰਹੀ। ਇਹ ਚੀਜ਼ਾਂ ਨੂੰ ਇੱਕ ਪਾਸੇ ਰੱਖ ਕੇ ਵਾਹਿਗੁਰੂ ਜੀ ਗੁਰੂ ਬਾਣੀ ਨਾਲ ਜੁੜੋ ਵੱਧ ਤੋਂ ਵੱਧ, ਪਰ ਪਰਮਾਤਮਾ ਨਾਲ ਜੁੜੋ, ਆਪਣੇ ਜਿਹੜੇ ਪਰਿਵਾਰ ਨੂੰ ਉਹਨੂੰ ਗੁਰਬਾਣੀ ਦੇ ਨਾਲ ਜੋੜੋ ਵੱਧ ਤੋਂ ਵੱਧ, ਠੀਕ ਹੈ। ਅਤੇ ਸਰਬੱਤ ਦਾ ਭਲਾ ਮੰਗਿਓ ਦੋ ਹਜ਼ਾਰ ਛੱਬੀ ਦੇ ਵਿੱਚ, ਠੀਕ ਹੈ। ਇਸ ਤਰ੍ਹਾਂ ਜੇਕਰ ਤੁਸੀਂ ਪੋਜੀਵਿਟੀ ਨਾਲ ਦੋ ਹਜ਼ਾਰ ਛੱਬੀ ਸਾਲ ਚੜ੍ਹਾਉਂਗੇ, ਗੁਰਬਾਣੀ ਨਾਲ ਜੁੜ ਕੇ ਚੜ੍ਹਾਉਂਗੇ, ਸੱਚੇ ਪਾਤਸ਼ਾਹ ਵਾਹਿਗੁਰੂ ਇੰਨੀ ਕਿਰਪਾ ਤੁਹਾਡੇ 'ਤੇ ਕਰ ਦਊਗਾ ਨਾ ਕਿ ਦੋ ਹਜ਼ਾਰ ਛੱਬੀ ਜਿਹੜਾ ਆਉਣ ਵਾਲਾ ਸਾਲ ਹੈ ਅਤੇ ਬਹੁਤ ਚੰਗੀਆਂ ਗੱਲਾਂ ਤੁਹਾਡੇ ਨਾਲ ਬੀਤਣਗੀਆਂ। ਜੇ ਕਿਸੇ ਦੇ ਕਿਸੇ ਦੇ ਗਰੀਬੀ ਹੈ ਤਾਂ ਗੁਰੂ ਮਹਾਰਾਜ ਇੰਨਾ ਭਲਾ ਕਰੂਗਾ, ਇੰਨੀ ਕਿਰਪਾ ਕਰੂਗਾ ਕਿ ਤੁਹਾਡੇ ਖਜ਼ਾਨੇ ਜਿਹੜੇ ਭਰ ਜਾਣਗੇ। ਸੱਚੇ ਪਾਤਸ਼ਾਹ ਬਹੁਤ ਕਿਰਪਾ ਕਰ ਦੇਣਗੇ, ਪਰ ਵਿਸ਼ਵਾਸ ਰੱਖ ਕੇ ਚੱਲਿਓ ਅਤੇ ਪ੍ਰਣ ਕਰਿਓ ਕਿ ਰੋਜ਼ ਜਪਜੀ ਸਾਹਿਬ ਦਾ ਪਾਠ ਜ਼ਰੂਰ ਕਰਨਾ ਗਾ, ਠੀਕ ਹੈ। ਹੌਲੀ ਹੌਲੀ ਤੁਸੀਂ ਜਪਜੀ ਸਾਹਿਬ ਦਾ ਪਾਠ ਕਰਨ ਲੱਗ ਜਾਓ, ਹੌਲੀ ਹੌਲੀ ਉਹਨੂੰ ਵਿਚਾਰਨਾ ਸ਼ੁਰੂ ਕਰੋ, ਹੌਲੀ ਹੌਲੀ ਉਹਦੇ ਅਰਥ ਕਰਨੇ ਸ਼ੁਰੂ ਕਰੋ ਅਤੇ ਬਾਕੀ ਅੱ- ਅੱਗੇ ਆਪੇ ਪਰਮਾਤਮਾ ਨੇ ਸੰਭਾਲ ਲੈਣਾ। ਪਰਮਾਤਮਾ ਨੇ ਆਪੇ ਅੱਗੇ ਅਧਿਆਤਮਿਕਾ ਅਧਿਆਤਮਤਾ ਤੱਕ ਆਪੇ ਤੁਹਾਨੂੰ ਲੈ ਜਾਣਾ ਸੱਚੇ ਪਾਤਸ਼ਾਹ ਨੇ, ਵਾਹਿਗੁਰੂ ਨੇ। ਅਤੇ ਇੰਨੀਆਂ ਕੁ ਬੇਨਤੀਆਂ ਸ ਵਾਹਿਗੁਰੂ ਜੀ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।